ਅੱਜ ਦੀ ਵੀਡੀਓ ਵਿੱਚ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਪਰਿਵਾਰ ਦੇ ਆਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਣ ਤੋਂ ਲੈ ਕੇ ਸਰਸਾ ਨਦੀ ਪਹੁੰਚਣ ਤੱਕ ਦਾ ਅਸਲ ਇਤਿਹਾਸ ਪੂਰੀ ਡਿਟੇਲ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਇਲਾਵਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਪੁਰ ਸਾਹਿਬ ਨੂੰ ਛੱਡਣ ਤੋਂ ਪਹਿਲਾਂ ਪੂਰੇ ਆਨੰਦਪੁਰ ਸਾਹਿਬ ਵਿਖੇ ਗੇੜਾ ਕਿਉਂ ਲਗਾਇਆ ਸੀ ਅਤੇ ਉੱਥੇ ਦੇ ਇਤਿਹਾਸਕ ਗੁਰੂ ਘਰਾਂ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਉਹ ਕਿਸ ਨੂੰ ਸੌਂਪ ਕੇ ਆਏ ਸਨ। ਇਹ ਵੀਡੀਓ ਵਿਚਲੀ ਇਤਿਹਾਸਕ ਜਾਣਕਾਰੀ ਤੁਹਾਨੂੰ ਚਾਰ ਸਾਹਿਬਜ਼ਾਦਾ ਫਿਲਮ ਵਿੱਚ ਵੀ ਦੇਖਣ ਨੂੰ ਨਹੀਂ ਮਿਲੀ ਹੋਵੇਗੀ। ਸੋ ਇਸ ਇਤਿਹਾਸ ਨੂੰ ਪੂਰੀ ਤਰ੍ਹਾਂ ਜਾਣਨ ਲਈ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ ਅਤੇ ਅਜਿਹੀਆਂ ਹੋਰ ਇਤਿਹਾਸਕ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਿੱਖਾਂ ਹੱਥੋਂ ਆਨੰਦਪੁਰ ਸਾਹਿਬ ਵਿਖੇ ਮਿਲੀ ਕਰਾਰੀ ਹਾਰ ਤੋਂ ਬਾਅਦ ਹਾਰੇ ਹੋਏ ਮੁਗਲ ਸੈਨਿਕ, ਸਿਪਾਹੀ ਅਤੇ ਪਹਾੜੀ ਰਾਜੇ ਹਿੰਦੁਸਤਾਨ ਦੇ ਬਾਦਸ਼ਾਹ ਸਾਹਮਣੇ ਪਹੁੰਚਦੇ ਆ। ਇਸ ਲੜਾਈ ਬਾਰੇ ਆਪਾਂ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀ, ਉਹ ਵੀ ਤੁਸੀਂ ਜ਼ਰੂਰ ਦੇਖਿਓ, ਤਾਂ ਹੀ ਤੁਹਾਨੂੰ ਅੱਗੇ ਪੂਰਾ ਸਮਝ ਆਏਗਾ। ਇੱਥੇ ਸ਼ਾਹੀ ਅਫਸਰਾਂ ਦੀ ਰਿਪੋਰਟ ਦੇ ਨਾਲ ਹੀ ਪਹਾੜੀ ਰਾਜਿਆਂ ਵੱਲੋਂ ਦਰਖਾਸਤ ਲੈ ਕੇ ਉਹਨਾਂ ਦੇ ਨੁਮਾਇੰਦੇ ਵੀ ਬਾਦਸ਼ਾਹ ਕੋਲ ਜਾ ਪਹੁੰਚਦੇ ਆ। ਰਾਜਿਆਂ ਨੇ ਸ਼ਾਹੀ ਅਫਸਰਾਂ ਨਾਲੋਂ ਵੀ ਵਧਾ ਚੜ੍ਹਾ ਕੇ ਸਭ ਗੱਲਾਂ ਲਿਖੀਆਂ ਸੀ। ਗੁੱਸੇ ਵਿੱਚ ਬਾਦਸ਼ਾਹ ਨੇ ਦਿੱਲੀ, ਸਰਹੰਦ ਅਤੇ ਲਾਹੌਰ ਦੇ ਸੂਬੇਦਾਰਾਂ ਨੂੰ ਸਖਤ ਹੁਕਮ ਦੇ ਕੇ ਭੇਜਿਆ ਕਿ ਉਹ ਸਾਰੀ ਤਾਕਤ ਲਗਾ ਕੇ ਆਨੰਦਪੁਰ ਤੇ ਗੁਰੂ ਦਾ ਖਾਤਮਾ ਕਰ ਦੇਣ। ਦਿੱਲੀ ਦੇ ਸੂਬੇਦਾਰ ਨੇ ਅੱਗੇ ਸਰਹੰਦ ਤੇ ਲਾਹੌਰ ਨੂੰ ਹੁਕਮ ਭੇਜ ਦਿੱਤੇ। ਵਜ਼ੀਰ ਖਾਂ ਸੂਬੇਦਾਰ ਸਰਹੰਦ ਤੇ ਜ਼ਬਰਦਸਤ ਖਾਂ ਸੂਬੇਦਾਰ ਲਾਹੌਰ, ਇਹ ਦੋਨੋਂ ਆਪਣੀ ਸਾਰੀ ਤਾਕਤ ਨਾਲ ਆਨੰਦਪੁਰ ਵੱਲ ਤੁਰ ਪੈਂਦੇ ਆ। ਇਹ ਦੋਵੇਂ ਰੋਪੜ ਆ ਕੇ ਉੱਥੇ ਇਕੱਠੇ ਹੁੰਦੇ। ਇੱਥੇ ਹੀ ਉਹਨਾਂ ਨਾਲ ਪਹਾੜੀ ਰਾਜੇ ਜਿਵੇਂ ਕਿ ਅਜਮੇਰ ਚੰਦ ਬਿਲਾਸਪੁਰ, ਘੁਮੰਡ ਚੰਦ ਕਾਂਗੜਾ, ਬੀਰ ਸਿੰਘ ਜਸਵਾਲ, ਕੁੱਲੂ, ਮੰਡੀ, ਜੰਮੂ, ਨੂਰਪੁਰ, ਚੰਬਾ, ਗੁਲੇਰ, ਸ੍ਰੀਨਗਰ, ਬਿੱਜੜਵਾਲ, ਡਡਵਾਲ, ਇਹ ਸਾਰੇ ਰਾਜਾਂ ਦੇ ਰਾਜੇ ਵੀ ਆਪਣੀਆਂ ਫੌਜਾਂ ਲੈ ਕੇ ਇੱਥੇ ਹੀ ਇਹਨਾਂ ਨਾਲ ਮਿਲਦੇ ਆ। ਇਸ ਤੋਂ ਇਲਾਵਾ ਇਲਾਕੇ ਦੇ ਗੁੱਜਰ, ਰੰਗੜ ਤੇ ਹੋਰ ਮੁਸਲਮਾਨ ਵੀ ਇਹਦੇ ਵਿੱਚ ਸ਼ਾਮਲ ਹੋ ਜਾਂਦੇ। ਸਾਰੀ ਮੁਹਿੰਮ ਦੀ ਜ਼ਿੰਮੇਵਾਰੀ ਬਾਦਸ਼ਾਹ ਵੱਲੋਂ ਵਜ਼ੀਰ ਖਾਂ ਸੂਬੇਦਾਰ ਸਰਹੰਦ ਨੂੰ ਸੌਂਪੀ ਗਈ ਸੀ। ਉਸ ਨੇ ਇਸ ਜੰਗ ਨੂੰ ਮਜ਼ਹਬੀ ਰੰਗ ਦੇ ਕੇ ਬਹੁਤ ਸਾਰੇ ਗਾਜੀ ਵੀ ਇਕੱਠੇ ਕਰ ਲਏ ਸੀ। ਸਾਰਿਆਂ ਦੀ ਗਿਣਤੀ ਉਸ ਸਮੇਂ ਕੁੱਲ ਮਿਲਾ ਕੇ ਦਸ ਲੱਖ ਤੋਂ ਵੀ ਵਧੇਰੇ ਸੀ। ਇਸ ਮਾਰੂ ਮੁਹਿੰਮ ਦੀਆਂ ਖਬਰਾਂ ਸਾਰੇ ਪੰਜਾਬ ਵਿੱਚ ਉਸ ਸਮੇਂ ਤੱਕ ਖਿੱਲਰ ਗਈਆਂ ਸੀ। ਸਿੱਖ ਵੀ ਹਾੜ੍ਹੀ ਦੀ ਫਸਲ ਸੰਭਾਲ ਕੇ ਆਨੰਦਪੁਰ ਨੂੰ ਤੁਰ ਪਏ। ਇਹ ਆਮ ਖਿਆਲ ਸੀ ਕਿ ਇਹ ਲੜਾਈ ਇੱਕ ਏਕੜੀ ਕਰਕੇ ਹੀ ਹੁਣ ਖਤਮ ਹੋਣੀ ਆ। ਸੋ ਉਹ ਸਿੱਖ ਆਨੰਦਪੁਰ ਆਏ ਜਿਨ੍ਹਾਂ ਨੇ ਆਪਣੇ ਆਪ ਨੂੰ ਸ਼ਹੀਦੀ ਵਾਸਤੇ ਤਿਆਰ ਕਰ ਲਿਆ ਸੀ। ਲੜਾਈ ਸ਼ੁਰੂ ਹੋਣ ਵੇਲੇ ਸਿੱਖਾਂ ਦੀ ਗਿਣਤੀ ਸਿਰਫ ਦਸ ਹਜ਼ਾਰ ਹੀ ਸੀ। ਗੁਰੂ ਮਹਾਰਾਜ ਵੀ ਸਮਝਦੇ ਸੀ ਕਿ ਇਹ ਲੜਾਈ ਕਿਸੇ ਫੈਸਲੇ ਤੇ ਪੁੱਜ ਕੇ ਹੀ ਹੁਣ ਖਤਮ ਹੋਣੀ ਆ। ਹਜੂਰ ਨੇ ਸਾਰੇ ਕਵੀ, ਲੇਖਕ ਤੇ ਹੋਰ ਵਿਦਵਾਨ ਆਨੰਦਪੁਰ ਤੋਂ ਵਿਦਾ ਕਰ ਦਿੱਤੇ।
ਗੁਰਦੇਵ ਨੇ ਸ਼ਹਿਰ ਵਿੱਚ ਵੀ ਹੁਕਮ ਦੇ ਦਿੱਤਾ ਕਿ ਲੋਕ ਆਪਣੇ ਪਰਿਵਾਰ ਆਨੰਦਪੁਰ ਤੋਂ ਬਾਹਰ ਭੇਜ ਦੇਣ ਤੇ ਜੇਕਰ ਹੋਰ ਵੀ ਕੋਈ ਲੜਾਈ ਦੀਆਂ ਮੁਸੀਬਤਾਂ ਤੋਂ ਡਰ ਕੇ ਜਾਣਾ ਚਾਹੇ ਤਾਂ ਉਹ ਜਾ ਸਕਦਾ ਸੀ। ਮਗਰ ਗੁਰੂ ਮਹਾਰਾਜ ਨੇ ਆਪਣਾ ਪਰਿਵਾਰ ਬਾਹਰ ਨਹੀਂ ਭੇਜਿਆ। ਹਜ਼ੂਰ ਦੇ ਦੋਵੇਂ ਮਹਿਲ ਤੇ ਮਾਤਾ ਗੁਜਰੀ ਜੀ ਤੇ ਚਾਰ ਸਾਹਿਬਜ਼ਾਦੇ ਵੀ ਗੁਰਦੇਵ ਜੀ ਦੇ ਨਾਲ ਹੀ ਰਹੇ। ਮਹਾਰਾਜ ਆਪਣਾ ਪਰਿਵਾਰ ਬਾਹਰ ਭੇਜ ਦਿੰਦੇ ਤਾਂ ਸਭ ਲੋਕਾਂ ਦੇ ਹੌਸਲੇ ਟੁੱਟ ਜਾਣੇ ਸੀ। ਕੌਮ ਦੀ ਅਗਵਾਈ ਕਰਨ ਵਾਲਿਆਂ ਨੂੰ ਹਰ ਮੁਸੀਬਤ ਸਹਾਰਨ ਵਾਸਤੇ ਤਿਆਰ ਰਹਿਣਾ ਚਾਹੀਦਾ। ਦੁਸ਼ਮਣ ਬਾਰੇ ਸਭ ਖਬਰਾਂ ਗੁਰਦੇਵ ਜੀ ਨੂੰ ਮਿਲ ਰਹੀਆਂ ਸੀ, ਕਿਉਂਕਿ ਉਸ ਸਮੇਂ ਵੀ ਸੀ I D ਵਗੈਰਾ ਸਭ ਪਾਸ ਹੁੰਦੀ ਸੀ। ਹਜ਼ੂਰ ਨੂੰ ਜਿੰਨਾ ਸਮਾਂ ਮਿਲਿਆ ਉਹਨਾਂ ਨੇ ਤਿਆਰੀ ਵਿੱਚ ਲਾਇਆ। ਸਭ ਤੋਂ ਵਧੇਰੇ ਸ਼ਸਤਰਾਂ ਦੀ ਤਿਆਰੀ ਉੱਤੇ ਜ਼ੋਰ ਲਾਇਆ ਗਿਆ। ਅਨੰਦਪੁਰ ਦੇ ਕਾਰਖਾਨਿਆਂ ਵਿੱਚ ਬੰਦੂਕਾਂ ਤੇ ਤੋਪਾਂ ਤੱਕ ਢਾਲੀਆਂ ਗਈਆਂ। ਹੋਰ ਹਰ ਕਿਸਮ ਦੇ ਹਥਿਆਰ ਉੱਥੇ ਹੀ ਤਿਆਰ ਹੁੰਦੇ ਸੀ। ਹਥਿਆਰਾਂ ਤੋਂ ਬਾਅਦ ਲੋੜ ਹੁੰਦੀ ਹੈ ਖੁਰਾਕ ਦੀ। ਜਿੰਨਾ ਹੋ ਸਕਿਆ ਦਾਣਾ ਪੱਠਾ ਇਕੱਠਾ ਕਰ ਲਿਆ ਗਿਆ। ਸ਼ਹਿਰ ਦੀ ਰੱਖਿਆ ਵਾਸਤੇ ਗੁਰਦੇਵ ਨੇ ਕਿਲੇ ਬਣਾਏ ਹੋਏ ਸੀ। ਉਸ ਸਮੇਂ ਕਿਲਿਆਂ ਦੀ ਉਹੀ ਮਹੱਤਤਾ ਹੁੰਦੀ ਸੀ ਜੋ ਅੱਜ ਕੱਲ੍ਹ ਕੇ ਹਵਾਈ ਅੱਡਿਆਂ ਦੀ ਆ। ਮਹਾਰਾਜ ਨੇ ਹਰ ਕਿਲੇ ਨੂੰ ਵੱਖ-ਵੱਖ ਜਰਨੈਲਾਂ ਨੂੰ ਸੌਂਪਿਆ ਹੋਇਆ ਸੀ। ਕੇਸਗੜ੍ਹ ਦੀ ਰੱਖਿਆ ਦਾ ਭਾਰ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਸੌਂਪਿਆ ਸੀ। ਲੋਹਗੜ੍ਹ ਦਾ ਕਿਲਾ ਨਾਹਰ ਸਿੰਘ ਤੇ ਸ਼ੇਰ ਸਿੰਘ ਦੇ ਹਵਾਲੇ ਕੀਤਾ ਹੋਇਆ ਸੀ। ਅਗਮਪੁਰ ਦਾ ਕਿਲਾ ਆਲਮ ਸਿੰਘ ਨੂੰ ਦਿੱਤਾ ਹੋਇਆ ਸੀ। ਉੱਤਰੀ ਪਾਸੇ ਦੀ ਰਾਖੀ ਵਾਸਤੇ ਦਇਆ ਸਿੰਘ ਨਿਯਤ ਕੀਤਾ ਹੋਇਆ ਸੀ। ਉਦੇ ਸਿੰਘ ਨੂੰ ਇੱਕ ਹੋਰ ਬਾਹੀ ਸੌਂਪੀ ਹੋਈ ਸੀ। ਸਭ ਕਿਲਿਆਂ ਵਿੱਚ ਨਿੱਕੀਆਂ ਵੱਡੀਆਂ ਤੋਪਾਂ ਬੀੜ ਦਿੱਤੀਆਂ ਗਈਆਂ। ਪੰਜ ਪੰਜ ਸੌ ਜਵਾਨ ਕਿਲਿਆਂ ਵਿੱਚ ਪੱਕਾ ਕਰ ਦਿੱਤਾ ਗਿਆ ਤੇ ਬਾਕੀ ਫੌਜ ਆ ਰਹੇ ਵੈਰੀ ਦਾ ਸਵਾਗਤ ਕਰਨ ਵਾਸਤੇ ਖੁੱਲੇ ਪਿੜ ਵਿੱਚ ਛਾਤੀਆਂ ਤਾਣ ਖੜੇ ਹੋਏ। ਪੂਰੀ ਤਿਆਰੀ ਕਰਕੇ ਸਿੱਖ ਦੁਸ਼ਮਣ ਦੀ ਉਡੀਕ ਕਰਨ ਲੱਗੇ। ਵਜ਼ੀਰ ਖਾਂ ਦੀ ਸਰਦਾਰੀ ਹੇਠਾਂ ਸ਼ਾਹੀ ਫੌਜਾਂ ਹਮਲਾ ਕਰਨ ਵਾਸਤੇ ਅੱਗੇ ਵਧੀਆਂ। ਦੋਵੇਂ ਦਲ ਆਮੋ ਸਾਹਮਣੇ ਹੋਏ। ਦੁਸ਼ਮਣ ਨੇ ਤਿੰਨ ਪਾਸਿਆਂ ਤੋਂ ਤੋਪਾਂ ਦਾਗਣੀਆਂ ਸ਼ੁਰੂ ਕਰ ਦਿੱਤੀਆਂ। ਜਵਾਬ ਵਿੱਚ ਸਿੱਖਾਂ ਨੇ ਵੀ ਆਪਣੀਆਂ ਤੋਪਾਂ ਨੂੰ ਅੱਗ ਵਿਖਾਈ। ਸੋ ਇਸ ਤਰ੍ਹਾਂ ਦੋਵੇਂ ਪਾਸਿਆਂ ਤੋਂ ਅੰਗਾਰ ਵਸਣੇ ਸ਼ੁਰੂ ਹੋ ਗਏ। ਤਿੰਨ ਦਿਨ ਤੱਕ ਦੂਰੋਂ ਦੂਰੋਂ ਹੀ ਇਹ ਵਾਰ ਹੁੰਦੇ ਰਹੇ। ਇਸ ਤਰ੍ਹਾਂ ਦੀ ਲੜਾਈ ਵਿੱਚ ਦੁਸ਼ਮਣ ਦਾ ਹੀ ਵਧੇਰੇ ਨੁਕਸਾਨ ਹੋ ਰਿਹਾ ਸੀ। ਸਿੱਖ ਕਿਲਿਆਂ ਤੇ ਮੋਰਚਿਆਂ ਵਿੱਚ ਡਟੇ ਹੋਏ ਸੀ। ਉਹਨਾਂ ਉੱਤੇ ਵੈਰੀ ਦੇ ਕੋਈ ਗੋਲੇਬਾਰੀ ਦਾ ਬਹੁਤਾ ਅਸਰ ਨਹੀਂ ਸੀ ਹੋ ਰਿਹਾ, ਪਰ ਦੁਸ਼ਮਣ ਖੁੱਲੇ ਮੈਦਾਨ ਵਿੱਚ ਸੀ। ਸਿੱਖਾਂ ਦਾ ਕੋਈ ਵੀ ਵਾਰ ਉੱਥੇ ਖਾਲੀ ਨਹੀਂ ਸੀ ਜਾ ਰਿਹਾ। ਸਿੱਖਾਂ ਕੋਲ ਦੋ ਤੋਪਾਂ ਬਾਗਣ ਤੇ ਵਿਜੇ ਘੋਸ਼ ਬਹੁਤ ਵੱਡੀਆਂ ਸੀ। ਚੌਥੇ ਦਿਨ ਸਿੱਖਾਂ ਨੇ ਉਹ ਦਾਗਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦੇ ਚੱਲਣ ਨਾਲ ਧਰਤੀ ਕੰਬ ਉੱਠਦੀ ਸੀ। ਉਸ ਜ਼ਮਾਨੇ ਦੀਆਂ ਤੋਪਾਂ ਅੱਜ ਦੇ ਟਾਕਰੇ ਦੇ ਨੁਕਸਾਨ ਤਾਂ ਨਹੀਂ ਸੀ ਕਰਦੀਆਂ, ਪਰ ਉਹਨਾਂ ਤੋਪਾਂ ਦੀ ਆਵਾਜ਼ ਕੰਨ ਪਾੜਵੀਂ ਸੀ, ਜੋ ਕਿ ਦੁਸ਼ਮਣਾਂ ਨੂੰ ਭੈਭੀਤ ਕਰ ਦਿੰਦੀ ਸੀ। ਉਹ ਵੱਡੀ ਤੋਪਾਂ ਦੀ ਦਹਾੜ ਸੁਣ ਕੇ ਵੈਰੀਆਂ ਵਿੱਚ ਭਾਜੜ ਪੈ ਜਾਂਦੀ। ਇੱਕ ਵਾਰ ਸਾਰੇ ਮੋਰਚਿਆਂ ਉੱਤੇ ਦੁਸ਼ਮਣ ਦੇ ਪੈਰ ਉਖੜ ਜਾਂਦੇ ਸੀ। ਜਿਹੜੇ ਸਿਪਾਹੀ ਕਦੇ ਪਹਿਲਾਂ ਵੀ ਸਿੱਖਾਂ ਨਾਲ ਲੜ ਚੁੱਕੇ ਸੀ, ਉਹਨਾਂ ਉੱਤੇ ਸਿੱਖਾਂ ਦਾ ਬੜਾ ਡਰ ਛਾਇਆ ਹੋਇਆ ਸੀ। ਬਹੁਤਾ ਡਰਿਆ ਹੋਇਆ ਬੰਦਾ ਦਸ ਨਾਲਦਿਆਂ ਦੀ ਘਬਰਾਹਟ ਦਾ ਵੀ ਕਾਰਨ ਬਣਦਾ ਹੁੰਦਾ। ਬਹੁ ਗਿਣਤੀ ਦੇ ਭਰੋਸੇ ਉੱਤੇ ਵੈਰੀ ਨੂੰ ਜੋ ਜਿੱਤ ਦੀ ਆਸ ਸੀ, ਉਹ ਆਸ ਵੀ ਹੌਲੀ-ਹੌਲੀ ਘਟਦੀ ਜਾ ਰਹੀ ਸੀ।
ਸ਼ਾਹੀ ਜਰਨੈਲ ਪਹਾੜੀ ਰਾਜੇ ਨਵੇਂ ਸਿਰਿਓਂ ਸੋਚਣ ਤੇ ਮਜਬੂਰ ਹੋ ਗਏ। ਬੜੀ ਲੰਮੀ ਸੋਚ ਵਿਚਾਰ ਪਿੱਛੋਂ ਉਹਨਾਂ ਉਧਾਲੇ ਘੇਰਾ ਪਾ ਕੇ ਸਿੱਖਾਂ ਨੂੰ ਭੁੱਖੇ ਮਾਰਨ ਦੀ ਸੋਚੀ। ਸਿੱਧੀ ਟੱਕਰ ਦੀ ਥਾਂ ਇਹਨਾਂ ਸਾਰਿਆਂ ਨੂੰ ਇਹੀ ਤਜਵੀਜ਼ ਪਸੰਦ ਆਈ। ਗਿਣਤੀ ਬਹੁਤੀ ਸੀ, ਵੈਰੀ ਨੇ ਚੁਫੇਰੇ ਘੇਰਾ ਪੂਰਾ ਕਰ ਲਿਆ। ਸਿੱਖਾਂ ਦੇ ਕਿਲਿਆਂ ਵਿੱਚੋਂ ਚੱਲਣ ਵਾਲੀਆਂ ਤੋਪਾਂ ਦੀ ਮਾਰ ਤੋਂ ਜਰਾ ਪਰੇਡੇ ਕਰਕੇ ਵੈਰੀ ਨੇ ਮੋਰਚੇ ਬਣਾ ਲਏ। ਮਤਲਬ ਕਿ ਥੋੜੇ ਮੋਰਚੇ ਉਹਨਾਂ ਨੇ ਹੋਰ ਪਛਾਣ ਕਰ ਲਏ ਤੇ ਸਾਰੇ ਕਿਲਿਆਂ ਨੂੰ ਉਹਨਾਂ ਨੇ ਘੇਰ ਕੇ ਆਪਣੇ ਮੋਰਚੇ ਥੋੜੇ ਪਛਾਣ ਕਰ ਲਏ, ਤਾਂ ਜੋ ਸਿੱਖਾਂ ਦੀਆਂ ਤੋਪਾਂ ਦੀ ਗੋਲੀਬਾਰੀ ਉਹਨਾਂ ਤੱਕ ਪਹੁੰਚ ਨਾ ਸਕੇ। ਸੋ ਲੜਾਈ ਹੁਣ ਦਿਨੋਂ ਦਿਨ ਲੰਬੀ ਹੋ ਜਾ ਰਹੀ ਸੀ। ਵੈਰੀ ਅੱਗੇ ਵੱਧ ਕੇ ਹਮਲਾ ਨਹੀਂ ਸੀ ਕਰਦੇ, ਸਗੋਂ ਉਹ ਦੂਰ ਮੋਰਚਿਆਂ ਵਿੱਚ ਬੈਠੇ ਤੀਰ ਗੋਲੀਆਂ ਚਲਾਉਂਦੇ ਰਹਿੰਦੇ। ਉਸੇ ਤਰ੍ਹਾਂ ਅੱਗੋਂ ਸਿੱਖ ਜਵਾਬ ਦਿੰਦੇ ਰਹਿੰਦੇ। ਪਰ ਇਹ ਲੜਾਈ ਸਿੱਖਾਂ ਨੂੰ ਬਹੁਤ ਮਹਿੰਗੀ ਪੈ ਰਹੀ ਸੀ। ਅੰਦਰੋਂ ਦਾਣਾ ਪੱਠਾ ਖਤਮ ਹੁੰਦਾ ਜਾ ਰਿਹਾ ਸੀ। ਭੁੱਖ ਦਾ ਦੈਂਤ ਸਾਹਮਣੇ ਮੂੰਹ ਅੱਡੀ ਖੜਾ ਨਜ਼ਰ ਆ ਰਿਹਾ ਸੀ ਤੇ ਉਧਰੋਂ ਵੈਰੀ ਨੇ ਆਪਦਾ ਘੇਰਾ ਵੀ ਮੁਕੰਮਲ ਕੀਤਾ ਹੋਇਆ ਸੀ। ਬਾਹਰੋਂ ਕੋਈ ਵੀ ਮਦਦ ਨਹੀਂ ਸੀ ਆ ਰਹੀ ਤੇ ਨਾ ਹੀ ਉਸ ਸਮੇਂ ਕਿਤੋਂ ਆਉਣ ਦੀ ਆਸ ਹੀ ਸੀ। ਘਾਹ ਪੱਠੇ ਦੀ ਅਣਹੋਂਦ ਕਾਰਨ ਸਿੱਖਾਂ ਦੇ ਜਾਨਵਰ ਮਰਨੇ ਸ਼ੁਰੂ ਹੋ ਜਾਂਦੇ ਆ। ਬੱਚਿਆਂ ਦੀ ਵਾਰੀ ਵੀ ਹੁਣ ਆਉਣ ਹੀ ਵਾਲੀ। ਇਸ ਮੁਸੀਬਤ ਦਾ ਕੋਈ ਹੱਲ ਨਜ਼ਰ ਨਹੀਂ ਸੀ ਆਉਂਦਾ। ਉਸ ਸਮੇਂ ਅਨੰਦਪੁਰ ਸ਼ਹਿਰ ਵੀ ਕੋਈ ਜ਼ਿਆਦਾ ਵੱਡਾ ਨਹੀਂ ਸੀ ਤੇ ਨਾ ਹੀ ਉੱਥੇ ਕਿਸੇ ਦੇ ਕੋਲ ਅੰਨ ਦਾ ਕੋਈ ਵੱਡਾ ਭੰਡਾਰ ਸੀ। ਜਿੰਨਾ ਕੁ ਅੰਨ ਗੁਰੂ ਮਹਾਰਾਜ ਦੇ ਸਾਂਝੇ ਭੰਡਾਰ ਵਿੱਚ ਸੀ, ਉਸੇ ਨਾਲ ਹੀ ਸਾਰੇ ਕੰਮ ਚੱਲ ਰਹੇ ਸੀ। ਕੇਵਲ ਖਾਲਸਾ ਫੌਜ ਨੂੰ ਹੀ ਨਹੀਂ, ਬਲਕਿ ਸਾਰੀ ਸ਼ਹਿਰੀ ਵਸੋਂ ਨੂੰ ਵੀ ਉਸੇ ਵਿੱਚੋਂ ਹੀ ਹੁਣ ਖਾਣਾ ਦੇਣਾ ਪੈ ਰਿਹਾ ਸੀ। ਸਿੰਘਾਂ ਨੇ ਤੰਗ ਆ ਕੇ ਵੈਰੀ ਉੱਤੇ ਛਾਪੇ ਮਾਰਨੇ ਹੁਣ ਸ਼ੁਰੂ ਕਰ ਦਿੱਤੇ। ਸੌ ਕੁ ਸਿੰਘਾਂ ਦਾ ਜਥਾ ਵੈਰੀ ਉੱਤੇ ਰਾਤ ਦੇ ਹਨੇਰੇ ਵਿੱਚ ਜਾ ਕੇ ਛਾਪਾ ਮਾਰਦਾ। ਕੁਝ ਲੜ ਕੇ ਉੱਥੇ ਸ਼ਹੀਦ ਹੋ ਜਾਂਦੇ ਤੇ ਕੁਝ ਵੈਰੀਆਂ ਨੂੰ ਪਾਰ ਬੁਲਾਉਂਦੇ ਤੇ ਉਹਨਾਂ ਦਾ ਸਮਾਨ ਲੁੱਟ ਕੇ ਲੈ ਕੇ ਵਾਪਸ ਕਿਲੇ ਵਿੱਚ ਆ ਜਾਂਦੇ। ਪਰ ਇਹ ਢੰਗ ਵੀ ਬਹੁਤੇ ਦਿਨ ਸਫਲ ਨਾ ਹੋ ਸਕਿਆ। ਸ਼ਾਹੀ ਜਰਨੈਲਾਂ ਨੇ ਹੁਕਮ ਦੇ ਦਿੱਤਾ ਕਿ ਖਾਣ ਪੀਣ ਦਾ ਸਮਾਨ ਮੋਰਚਿਆਂ ਤੋਂ ਬਹੁਤ ਪਿੱਛੇ ਰੱਖਿਆ ਜਾਵੇ। ਅਗਲੇ ਮੋਰਚਿਆਂ ਵਿੱਚ ਰੋਜ਼ ਹੀ ਫੌਜ ਬਦਲ ਦਿੱਤੀ ਜਾਂਦੀ ਸੀ। ਘੇਰਾ ਪਹਿਲਾਂ ਨਾਲੋਂ ਵਧੇਰੇ ਤੰਗ ਤੇ ਸਖਤ ਕਰ ਦਿੱਤਾ ਗਿਆ। ਸਿੰਘ ਛਾਪੇ ਮਾਰਦੇ, ਪਰ ਇਹਨਾਂ ਮੁੱਠ ਭੇੜਾਂ ਵਿੱਚ ਹੱਥ ਕੁਛ ਵੀ ਨਹੀਂ ਸੀ ਲੱਗਦਾ। ਹਾਂ, ਇਹਨਾਂ ਝੜਪਾਂ ਵਿੱਚ ਜਾਨੀ ਨੁਕਸਾਨ ਜ਼ਰੂਰ ਹੋ ਰਿਹਾ ਸੀ। ਸਿੰਘਾਂ ਨਾਲੋਂ ਦੁਸ਼ਮਣ ਕਈ ਗੁਣਾ ਵਧੇਰੇ ਮਾਰੇ ਜਾਂਦੇ ਸੀ, ਪਰ ਦਸ ਲੱਖ ਦੀ ਗਿਣਤੀ ਵਿੱਚ ਕੋਈ ਫਰਕ ਨਾ ਆਉਂਦਾ। ਜਿੰਨੀ ਕੁ ਫੌਜ ਮਾਰੀ ਜਾਂਦੀ, ਉਸ ਤੋਂ ਦੂਣੀ ਬਾਹਰੋਂ ਫੇਰ ਆ ਜਾਂਦੀ, ਪਰ ਸਿੰਘਾਂ ਦੀ ਗਿਣਤੀ ਦਿਨੋਂ ਦਿਨ ਘਟਦੀ ਜਾ ਰਹੀ ਸੀ। ਬਾਹਰੋਂ ਹੋਰ ਸਿੰਘ ਆ ਨਹੀਂ ਸੀ ਸਕਦੇ ਤੇ ਅੰਦਰਲੇ ਸਹਿਜੇ ਸਹਿਜ ਸ਼ਹੀਦ ਹੋ ਰਹੇ ਸੀ। ਅੰਨ ਨਾਲੋਂ ਵੀ ਵੱਡਾ ਸੰਕਟ ਸਿੰਘਾਂ ਵਾਸਤੇ ਪਾਣੀ ਦਾ ਬਣਿਆ ਹੋਇਆ ਸੀ। ਜਿਸ ਨਾਲੇ ਤੋਂ ਅਨੰਦਪੁਰ ਵਾਸਤੇ ਪਾਣੀ ਆਉਂਦਾ ਸੀ, ਵੈਰੀ ਨੇ ਉਸ ਉੱਤੇ ਵੀ ਕਬਜ਼ਾ ਕਰ ਲਿਆ। ਰਾਤ ਦਿਨੇ ਉਸ ਦੇ ਕੰਢਿਆਂ ਉੱਤੇ ਸਖਤ ਪਹਿਰਾ ਰਹਿੰਦਾ। ਸਿੰਘ ਜਥਾ ਬਣ ਕੇ ਜਾਂਦੇ, ਕੁਝ ਵੈਰੀ ਨਾਲ ਲੜਦੇ ਰਹਿੰਦੇ ਤੇ ਕੁਝ ਪਾਣੀ ਭਰ ਕੇ ਲੈ ਆਉਂਦੇ। ਸਿੰਘਾਂ ਨੂੰ ਅੰਨ ਤੇ ਪਾਣੀ ਦੋਹਾਂ ਮੁੱਢਲੀਆਂ ਲੋੜਾਂ ਵਾਸਤੇ ਲੜਨਾ ਪੈ ਰਿਹਾ ਸੀ। ਇਹਨਾਂ ਝੜਪਾਂ ਵਿੱਚ ਬਹੁਤ ਸਾਰੇ ਸਿੰਘ ਵੀ ਸ਼ਹੀਦੀਆਂ ਪਾ ਰਹੇ ਸਨ। ਸ਼ਾਹੀ ਜਰਨੈਲਾਂ ਦੀ ਫੌਜ ਨੂੰ ਹਦਾਇਤ ਸੀ ਕਿ ਬਾਹਰੋਂ ਕੋਈ ਵੀ ਸਿੰਘ ਅੰਦਰ ਕਿਲਿਆਂ ਤੱਕ ਨਾ ਆਵੇ, ਪਰ ਜੇ ਅੰਦਰੋਂ ਕੋਈ ਜਥਾ ਬਾਹਰ ਜਾਵੇ ਤਾਂ ਉਹਦਾ ਵਧੇਰੇ ਪਿੱਛਾ ਨਾ ਕੀਤਾ ਜਾਵੇ। ਇਸ ਤਰ੍ਹਾਂ ਘੇਰੇ ਵਿੱਚ ਆਏ ਸਿੱਖਾਂ ਦੀ ਤਾਕਤ ਘਟਦੀ ਸੀ ਤੇ ਵੈਰੀ ਦਾ ਵੀ ਇਹਦੇ ਵਿੱਚ ਬਹੁਤ ਫਾਇਦਾ ਸੀ।
ਵੈਰੀ ਸਿੰਘਾਂ ਦੇ ਦਿਲਾਂ ਵਿੱਚ ਇਹ ਅਸਰ ਪਾਉਣਾ ਚਾਹੁੰਦਾ ਸੀ ਕਿ ਜਿਹੜੇ ਸਿੰਘ ਗੁਰੂ ਨੂੰ ਛੱਡ ਕੇ ਜਾਣਾ ਚਾਹੁੰਦੇ ਆ, ਸ਼ਾਹੀ ਸੈਨਾ ਉਹਨਾਂ ਨੂੰ ਕੁਝ ਵੀ ਨਹੀਂ ਕਹਿੰਦੀ। ਸੋ ਮਹੀਨੇ ਸੱਤ ਹੋ ਗਏ ਸੀ ਘੇਰਾ ਪਏ ਨੂੰ ਤੇ ਗੱਲ ਵੀ ਕਿਸੇ ਪਾਸੇ ਲੱਗਦੀ ਦੀਂਹਦੀ ਨਹੀਂ ਸੀ। ਸ਼ਾਹੀ ਜਰਨੈਲ ਵੀ ਘਬਰਾ ਗਏ ਸੀ। ਉਹਨਾਂ ਵਾਸਤੇ ਵੀ ਲੋੜ ਦੀਆਂ ਚੀਜ਼ਾਂ ਹੁਣ ਪੂਰੀਆਂ ਨਹੀਂ ਸੀ ਹੋ ਰਹੀਆਂ। ਉਧਾਲੇ ਦਾ ਸਾਰਾ ਇਲਾਕਾ ਉੱਜੜ ਗਿਆ ਸੀ। ਉੱਤੋਂ ਆਏ ਦਿਨ ਬਾਦਸ਼ਾਹ ਵੱਲੋਂ ਤਾੜਨਾ ਭਰੇ ਹੁਕਮ ਆ ਰਹੇ ਸੀ ਕਿ ਆਨੰਦਪੁਰ ਨੂੰ ਫਤਿਹ ਕਿਉਂ ਨਹੀਂ ਕੀਤਾ ਜਾ ਰਿਹਾ। ਲੰਮੇ ਘੇਰੇ ਦਾ ਇਹ ਸਿੱਟਾ ਵੀ ਨਿਕਲ ਸਕਦਾ ਸੀ ਕਿ ਰਾਜਪੂਤਾਨੇ ਵਾਂਗ ਸਾਰੇ ਪੰਜਾਬ ਵਿੱਚ ਖੁੱਲ੍ਹੀ ਬਗਾਵਤ ਹੋ ਜਾਂਦੀ, ਜਿਸ ਕਰਕੇ ਔਰੰਗਜ਼ੇਬ ਇਹ ਮੁਹਿੰਮ ਛੇਤੀ ਤੋਂ ਛੇਤੀ ਖਤਮ ਕਰਨੀ ਚਾਹੁੰਦਾ ਸੀ। ਦੱਖਣ ਦੀ ਲੰਮੀ ਲੜਾਈ ਨੇ ਔਰੰਗਜ਼ੇਬ ਦਾ ਲੱਕ ਤੋੜ ਦਿੱਤਾ ਸੀ ਤੇ ਜੇਕਰ ਪੰਜਾਬ ਵਿੱਚ ਵੀ ਅਜਿਹੀ ਹਾਲਤ ਪੈਦਾ ਹੋ ਜਾਂਦੀ ਤਾਂ ਉਹ ਸੰਭਾਲੀ ਨਹੀਂ ਸੀ ਜਾਣੀ ਔਰੰਗਜ਼ੇਬ ਤੋਂ। ਤਜਰਬੇਕਾਰ ਔਰੰਗਜ਼ੇਬ ਇਹਨਾਂ ਸਾਰਿਆਂ ਖਤਰਿਆਂ ਨੂੰ ਸਮਝਦਾ ਸੀ। ਉਸ ਨੇ ਸਖਤ ਹੁਕਮ ਭੇਜਿਆ ਕਿ ਜਿਵੇਂ ਵੀ ਹੋਵੇ ਇਹ ਲੜਾਈ ਨੂੰ ਜਲਦ ਤੋਂ ਜਲਦ ਖਤਮ ਕਰ ਦਿੱਤਾ ਜਾਏ। ਬਾਦਸ਼ਾਹ ਦਾ ਹੁਕਮ ਲੈ ਕੇ ਖਵਾਜਾ ਮਹਿਮੂਦ ਅਲੀ ਆਨੰਦਪੁਰ ਵਿਖੇ ਪਹੁੰਚਦਾ। ਉਸ ਕੋਲ ਬਾਦਸ਼ਾਹ ਵੱਲੋਂ ਲਿਖੀ ਹੋਈ ਇੱਕ ਚਿੱਠੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਵੀ ਸੀ। ਉਹ ਚਿੱਠੀ ਵੇਖ ਕੇ ਸ਼ਾਹੀ ਜਰਨੈਲ ਤੇ ਰਾਜਿਆਂ ਨੂੰ ਇੱਕ ਵਿਉਂਤ ਸੁੱਝਦੀ ਆ। ਉਹ ਪਲਾਨ ਬਣਾਉਂਦੇ ਆ ਕਿ ਇਸ ਤਰ੍ਹਾਂ ਧੋਖੇ ਨਾਲ ਗੁਰੂ ਜੀ ਨੂੰ ਕਿਲੇ ਤੋਂ ਬਾਹਰ ਕੱਢ ਕੇ ਪਕੜ ਲਵੋ ਤੇ ਬਾਦਸ਼ਾਹ ਦੇ ਸਾਹਮਣੇ ਪੇਸ਼ ਕਰਕੇ ਆਪਣੀ ਜਾਨ ਤੇ ਇੱਜ਼ਤ ਬਚਾ ਲਓ। ਰਾਜੇ ਤੇ ਸ਼ਾਹੀ ਜਰਨੈਲਾਂ ਨੇ ਇੱਕ ਚਿੱਠੀ ਲੈ ਕੇ ਗੁਰੂ ਮਹਾਰਾਜ ਵੱਲ ਭੇਜੀ। ਚਿੱਠੀ ਲੈ ਕੇ ਇੱਕ ਪੰਡਤ ਤੇ ਇੱਕ ਸੈਯਦ ਗਏ। ਪੰਡਤ ਕੋਲ ਇੱਕ ਥਾਲ ਵਿੱਚ ਰੱਖੀ ਆਟੇ ਦੀ ਗਊ ਤੇ ਸਾਲਗ੍ਰਾਮ ਸੀ ਤੇ ਸੈਯਦ ਕੋਲ ਕੁਰਾਨ ਸ਼ਰੀਫ। ਦੋਹਾਂ ਨੇ ਕਸਮਾਂ ਖਾ ਕੇ ਗੁਰੂ ਮਹਾਰਾਜ ਪਾਸ ਬੇਨਤੀ ਕੀਤੀ ਕਿ ਆਪ ਕੁਝ ਦਿਨਾਂ ਵਾਸਤੇ ਅਨੰਦਪੁਰ ਛੱਡ ਕੇ ਬਾਹਰ ਚਲੇ ਜਾਓ। ਹਿੰਦੂ ਰਾਜਿਆਂ ਨੂੰ ਗਊ ਮਾਤਾ ਤੇ ਮੁਸਲਮਾਨ ਜਰਨੈਲਾਂ ਨੂੰ ਕੁਰਾਨ ਸ਼ਰੀਫ ਦੀ ਕਸਮ ਹੈ, ਉਹ ਆਪ ਜੀ ਨੂੰ ਕੁਝ ਨਹੀਂ ਕਹਿਣਗੇ। ਉਹ ਬਾਦਸ਼ਾਹ ਵੱਲੋਂ ਸੱਚੇ ਹੋ ਜਾਣਗੇ ਕਿ ਅਨੰਦਪੁਰ ਖਾਲੀ ਕਰਾ ਲਿਆ ਗਿਆ ਤੇ ਜਦੋਂ ਸ਼ਾਹੀ ਫੌਜਾਂ ਚਲੀਆਂ ਜਾਣਗੀਆਂ ਤਾਂ ਫਿਰ ਆਪ ਫਿਰ ਵਾਪਸ ਅਨੰਦਪੁਰ ਸਾਹਿਬ ਆ ਜਾਣਾ। ਆਪ ਜੀ ਨੇ ਆਪਣੇ ਸਿੱਖ ਜਰਨੈਲਾਂ ਨਾਲ ਸਲਾਹ ਕਰਕੇ ਸਾਨੂੰ ਉੱਤਰ ਦੇਣ ਦੀ ਕਿਰਪਾਲਤਾ ਕਰਨੀ। ਪੰਡਤ ਤੇ ਸੈਯਦ ਵਾਪਸ ਚਲੇ ਗਏ। ਪਿੱਛੋਂ ਸਿੱਖਾਂ ਨੇ ਇਸ ਗੱਲ ਉੱਤੇ ਜ਼ੋਰ ਦਿੱਤਾ ਕਿ ਘੇਰੇ ਵਿੱਚ ਭੁੱਖ ਤੇ ਦੁੱਖ ਨਾਲ ਮਰਨ ਨਾਲੋਂ ਅਨੰਦਪੁਰ ਛੱਡ ਦੇਣਾ ਹੀ ਚੰਗਾ ਆ। ਮਹਾਰਾਜ ਨੇ ਸਾਰਿਆਂ ਨੂੰ ਸੰਬੋਧਿਤ ਕਰਕੇ ਕਿਹਾ, ਖਾਲਸਾ ਜੀ, ਵੈਰੀ ਦੀ ਇਹ ਧੋਖੇ ਭਰੀ ਚਾਲ ਹੈ। ਉਹ ਸਾਨੂੰ ਕਿਲਿਆਂ ਵਿੱਚੋਂ ਬਾਹਰ ਕੱਢ ਕੇ ਤਬਾਹ ਕਰਨਾ ਚਾਹੁੰਦਾ। ਇਹ ਨਾ ਸਮਝੋ ਕਿ ਕੇਵਲ ਅਸੀਂ ਹੀ ਦੁਖੀ ਹਾਂ। ਵੈਰੀ ਵੀ ਹੁਣ ਤੰਗ ਆ ਚੁੱਕਿਆ। ਉਹ ਜਿੱਤ ਦੀ ਆਸ ਲਾਹ ਕੇ ਘਬਰਾ ਗਿਆ। ਸਾਨੂੰ ਕੁਝ ਦਿਨ ਹੋਰ ਇਸ ਮੁਸੀਬਤ ਦਾ ਟਾਕਰਾ ਕਰਕੇ ਡਟੇ ਰਹਿਣਾ ਚਾਹੀਦਾ। ਪਰ ਜੇ ਅਸੀਂ ਉਹਨਾਂ ਦੇ ਧੋਖੇ ਵਿੱਚ ਆ ਕੇ ਅਨੰਦਪੁਰ ਖਾਲੀ ਕਰ ਦਿੱਤਾ ਤਾਂ ਸਾਨੂੰ ਬਹੁਤ ਵੱਡੀ ਤਬਾਹੀ ਦਾ ਸਾਹਮਣਾ ਕਰਨਾ ਪਏਗਾ। ਸਾਨੂੰ ਵੈਰੀ ਦੀਆਂ ਕਸਮਾਂ ਉੱਤੇ ਇਤਬਾਰ ਨਹੀਂ ਕਰਨਾ ਚਾਹੀਦਾ। ਉਹਦੇ ਅੰਦਰ ਧਰਮ ਤੇ ਸੱਚਾਈ ਨਹੀਂ ਆ। ਸਾਨੂੰ ਉਹਦੇ ਜਾਲ ਵਿੱਚ ਫਸਣ ਦੀ ਥਾਂ ਆਪਣੇ ਸਿਰੜ ਤੇ ਪੱਕਿਆਂ ਰਹਿਣਾ ਚਾਹੀਦਾ।
ਸਿੱਖਾਂ ਨੇ ਸਭ ਕੁਝ ਸੁਣਿਆ, ਪਰ ਉਹ ਭੁੱਖ ਦੇ ਹੱਥੋਂ ਤੰਗ ਆ ਚੁੱਕੇ ਸੀ। ਭੁੱਖੇ ਮਰਨ ਦੀ ਥਾਂ ਉਹ ਹਰ ਮੁਸੀਬਤ ਸਹਿਣ ਲਈ ਤਿਆਰ ਸਨ। ਸਿੱਖਾਂ ਦੀ ਥਾਂ ਕੋਈ ਹੋਰ ਹੁੰਦਾ ਤਾਂ ਸ਼ਾਇਦ ਉਹ ਇਸ ਤੋਂ ਵੀ ਪਹਿਲਾਂ ਤੰਗ ਪੈ ਜਾਂਦੇ। ਸਿੰਘਾਂ ਨੇ ਗੁਰੂ ਮਹਾਰਾਜ ਉੱਤੇ ਜ਼ੋਰ ਪਾਇਆ, ਇੱਕ ਵਾਰ ਵੈਰੀ ਦੀਆਂ ਕਸਮਾਂ ਦੇ ਬਹਾਨੇ ਆਨੰਦਪੁਰ ਦੇ ਵਿੱਚੋਂ ਨਿਕਲ ਜਾਣਾ ਚਾਹੀਦਾ, ਅੱਗਾਂ ਜੋ ਹੋਵੇਗੀ ਉਹ ਵੇਖੀ ਜਾਏਗੀ। ਸਿੱਖਾਂ ਦੇ ਬਹੁਤ ਜ਼ੋਰ ਦੇਣ ਉੱਤੇ ਗੁਰਦੇਵ ਨੇ ਫਰਮਾਇਆ, ਚਲੋ ਪਹਿਲਾਂ ਆਪਾਂ ਕਸਮਾਂ ਹੀ ਪਰਖ ਲੈਂਦੇ ਹਾਂ। ਗਊ ਤੇ ਕੁਰਾਨ ਦੀਆਂ ਕਸਮਾਂ ਖਾਣ ਵਾਲਿਆਂ ਦੀ ਨੀਤ ਵੀ ਪਰਖੀ ਜਾਏਗੀ ਕਿ ਉਹਨਾਂ ਦੀਆਂ ਗੱਲਾਂ ਵਿੱਚ ਕਿੰਨੀ ਕੁ ਸੱਚਾਈ ਆ। ਅਗਲੇ ਹੀ ਦਿਨ ਹਜੂਰ ਨੇ ਦੁਸ਼ਮਣ ਦੇ ਦੂਤਾਂ ਨੂੰ ਕਿਹਾ ਕਿ ਅਸੀਂ ਆਨੰਦਪੁਰ ਖਾਲੀ ਕਰਨ ਵਾਸਤੇ ਬਿਲਕੁਲ ਤਿਆਰ ਹਾਂ। ਪਹਿਲਾਂ ਅਸੀਂ ਆਪਣਾ ਅਸਬਾਬ ਖਾਲੀ ਕਰਨ ਵਾਸਤੇ ਤਿਆਰ ਹਾਂ। ਪਹਿਲਾਂ ਅਸੀਂ ਆਪਣਾ ਅਸਬਾਬ ਬਾਹਰ ਭੇਜਾਂਗੇ। ਇਸ ਕੰਮ ਵਾਸਤੇ ਸਾਨੂੰ ਕੁਝ ਖੱਚਰਾਂ ਦੀ ਲੋੜ ਆ। ਸੁਣ ਕੇ ਵੈਰੀ ਬਹੁਤ ਖੁਸ਼ ਹੋ ਜਾਂਦੇ। ਉਹਨਾਂ ਨੇ ਉਸੇ ਦਿਨ ਭਾਰ ਢੋਣ ਵਾਲੀਆਂ ਖੱਚਰਾਂ ਅੰਦਰ ਭੇਜ ਦਿੱਤੀਆਂ। ਗੁਰਦੇਵ ਨੇ ਟੁੱਟੀਆਂ ਭੱਜੀਆਂ ਕਾਠੀਆਂ, ਟੁੱਟੇ ਹੋਏ ਛਿੱਤਰ, ਪਾਟੇ ਪੁਰਾਣੇ ਕੱਪੜੇ ਤੇ ਹੋਰ ਇਹੋ ਜਿਹੇ ਨਿਕੰਮਾ ਪਿਆ ਸਮਾਨ ਬਾਹਰ ਲੱਦ ਕੇ ਰਾਤ ਨੂੰ ਖੱਚਰਾਂ ਉੱਤੇ ਲੱਦ ਕੇ ਬਾਹਰ ਨੂੰ ਤੋਰ ਦਿੱਤਾ ਤੇ ਵਿੱਚੋਂ ਕਈਆਂ ਦੀਆਂ ਕਾਠੀਆਂ ਉੱਤੇ ਮਸ਼ਾਲਾਂ ਵੀ ਬੰਨ੍ਹ ਦਿੱਤੀਆਂ। ਤੇ ਜਿਹੜੇ ਕੁਝ ਸਿੱਖ ਪਹਿਲਾਂ ਤੇ ਨਾਲ ਤੋਰੇ, ਉਹਨਾਂ ਨੂੰ ਗੁਰੂ ਮਹਾਰਾਜ ਨੇ ਆਪਣੀ ਪਲੈਨਿੰਗ ਸਾਰੀ ਸਮਝਾ ਦਿੱਤੀ ਸੀ। ਦੁਸ਼ਮਣ ਨੇ ਸੋਚਿਆ ਕਿ ਗੁਰੂ ਜੀ ਦਾ ਸਭ ਤੋਂ ਕੀਮਤੀ ਸਮਾਨ ਬਾਹਰ ਜਾ ਰਿਹਾ। ਉਹ ਸਾਰੀਆਂ ਕਸਮਾਂ ਛਿੱਕੇ ਟੰਗ ਕੇ ਮਾਲ ਲੁੱਟਣ ਵਾਸਤੇ ਪੈ ਜਾਂਦੇ ਆ। ਉਹਨਾਂ ਦੇ ਹੱਲਾ ਬੋਲਦਿਆਂ ਹੀ ਮਿੱਥੀ ਹੋਈ ਵਿਉਂਤ ਦੇ ਅਨੁਸਾਰ ਸਿੱਖ ਛੱਡ ਕੇ ਵਾਪਸ ਕਿਲੇ ਵਿੱਚ ਆ ਵੜਦੇ। ਗੁਰੂ ਜੀ ਨੇ ਸਾਰੇ ਸਿੱਖਾਂ ਨੂੰ ਪਹਿਲਾਂ ਹੀ ਸਮਝਾਇਆ ਹੋਇਆ ਸੀ। ਗੁਰੂ ਜੀ ਨੇ ਸਿੰਘਾਂ ਨੂੰ ਸਮਝਾਉਂਦਿਆਂ ਫਰਮਾਇਆ, ਵੇਖ ਲਈਆਂ ਦੁਸ਼ਮਣ ਦੀਆਂ ਕਸਮਾਂ, ਅਸੀਂ ਆਪ ਬਾਹਰ ਨਿਕਲਾਂਗੇ ਤਾਂ ਸਾਡੇ ਨਾਲ ਵੀ ਵੈਰੀ ਇਸੇ ਤਰ੍ਹਾਂ ਹੀ ਹੱਲਾ ਬੋਲੇਗਾ। ਵੈਰੀ ਤੇ ਇਤਬਾਰ ਨਾ ਕਰੋ, ਅਕਾਲ ਪੁਰਖ ਤੇ ਭਰੋਸਾ ਕਰਕੇ ਕੁਝ ਸਮਾਂ ਹੋਰ ਇਸੇ ਤਰ੍ਹਾਂ ਡਟੇ ਰਹੋ। ਅਗਲੇ ਦਿਨ ਵੈਰੀ ਦੇ ਦੂਤ ਫਿਰ ਆ ਕੇ ਹਾਜ਼ਰ ਹੁੰਦੇ ਆ। ਇਸ ਵਾਰ ਉਹਨਾਂ ਨੇ ਅੰਗਰੇਜ਼ ਦੀ ਆਪਣੀ ਲਿਖੀ ਹੋਈ ਚਿੱਠੀ ਪੇਸ਼ ਕੀਤੀ। ਬਾਦਸ਼ਾਹ ਵੱਲੋਂ ਸਾਫ਼ ਲਿਖਿਆ ਸੀ, ਆਪ ਕਿਲਾ ਖਾਲੀ ਕਰਕੇ ਮੇਰੇ ਪਾਸ ਚਲੇ ਆਓ। ਜ਼ਬਾਨੀ ਗੱਲਬਾਤ ਰਾਹੀਂ ਅਸੀਂ ਸਾਰੇ ਭੁਲੇਖੇ ਦੂਰ ਕਰ ਲਵਾਂਗੇ। ਆਪ ਮੇਰੇ ਪਾਸ ਨਾ ਵੀ ਆਉਣਾ ਚਾਹੋ ਤਾਂ ਜਿਸ ਪਾਸੇ ਤੁਹਾਡੀ ਮਰਜ਼ੀ ਹੈ ਜਾਓ, ਤੇ ਤੁਹਾਡਾ ਤੇ ਮੇਰਾ ਕੁਰਾਨ ਸ਼ਰੀਫ ਜਾਮਨ ਆ। ਮੇਰੀਆਂ ਫੌਜਾਂ ਆਪ ਜੀ ਨੂੰ ਕੁਛ ਵੀ ਨਹੀਂ ਕਹਿਣਗੀਆਂ। ਆਉਣ ਵਾਲੇ ਪੰਡਤਾਂ ਤੇ ਮੌਲਵੀਆਂ ਨੇ ਫਿਰ ਇੱਕ ਸਾਹੇ ਹੀ ਸੌ ਸੌ ਕਸਮਾਂ ਖਾ ਕੇ ਕਿਲਾ ਛੱਡਣ ਵਾਸਤੇ ਬੇਨਤੀ ਕੀਤੀ। ਗੁਰੂ ਜੀ ਨਹੀਂ ਮੰਨੇ ਤਾਂ ਉਹਨਾਂ ਨੇ ਮਾਤਾ ਗੁਜਰੀ ਜੀ ਤੇ ਹੋਰ ਨਾਮਵਰ ਸਿੱਖਾਂ ਪਾਸ ਬੇਨਤੀ ਕੀਤੀ। ਕਿਸੇ ਹੱਦ ਤੱਕ ਉਹ ਗੁਰੂ ਮਾਤਾ ਜੀ ਤੇ ਕੁਝ ਸਿੱਖਾਂ ਨੂੰ ਪ੍ਰੇਰਨ ਵਿੱਚ ਸਫਲ ਹੋ ਗਏ। ਮਾਤਾ ਗੁਜਰੀ ਜੀ ਤੇ ਬਹੁਤ ਸਾਰੇ ਨਾਮਵਰ ਸਿੱਖਾਂ ਨੇ ਗੁਰੂ ਜੀ ਤੇ ਜ਼ੋਰ ਪਾਉਂਦਿਆਂ ਕਿਹਾ, ਸੱਚੇ ਪਾਤਸ਼ਾਹ, ਆਪ ਜੀ ਨੇ ਪੰਥ ਨੂੰ ਬਹੁਤ ਹੀ ਅਧਿਕਾਰ ਸੌਂਪੇ ਹੋਏ ਆ। ਇੱਕ ਇੱਕ ਸਿੱਖ ਨਹੀਂ, ਅਸੀਂ ਸਾਰਾ ਪੰਥ ਮਿਲ ਕੇ ਜ਼ੋਰ ਦਿੰਦੇ ਹਾਂ ਕਿ ਕਿਲਾ ਸਾਨੂੰ ਛੱਡ ਦੇਣਾ ਚਾਹੀਦਾ। ਇੱਕ ਦੋ ਟੁੱਕ ਫੈਸਲਾ ਸੁਣ ਕੇ ਮਹਾਰਾਜ ਚੁੱਪ ਹੋ ਗਏ। ਕੁਛ ਚਿਰ ਚੁੱਪ ਰਹਿਣ ਪਿੱਛੋਂ ਹਜ਼ੂਰ ਨੇ ਫਰਮਾਇਆ, ਗੋਬਿੰਦ ਸਿੰਘ ਪੰਥ ਦਾ ਫੈਸਲਾ ਮੋੜ ਨਹੀਂ ਸਕਦਾ, ਪਰ ਯਾਦ ਰੱਖੋ, ਸਾਨੂੰ ਇੰਨਾ ਨੁਕਸਾਨ ਉਠਾਉਣਾ ਪਵੇਗਾ ਜਿਸ ਬਾਰੇ ਆਪ ਸੋਚ ਵੀ ਨਹੀਂ ਸਕਦੇ। ਤੇ ਵੈਰੀ ਦਗਾ ਜ਼ਰੂਰ ਕਰੇਗਾ, ਉਹ ਕਸਮਾਂ ਉੱਤੇ ਕਾਇਮ ਨਹੀਂ ਰਹੇਗਾ। ਤੁਸੀਂ ਕੁਝ ਦਿਨ ਹੋਰ ਇਹ ਤਕਲੀਫ ਸਹਿ ਲੈਂਦੇ ਤਾਂ ਚੰਗਾ ਸੀ, ਪਰ ਤੁਹਾਡੀ ਮਰਜ਼ੀ, ਹੁਣ ਚੰਗੇ ਮਾੜੇ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਹੀ ਹੈ। ਦੁਸ਼ਮਣ ਦੇ ਦੂਤਾਂ ਨੂੰ ਕਹਿ ਦਿਓ ਕਿ ਅਸੀਂ ਦੋ ਚਾਰ ਦਿਨਾਂ ਵਿੱਚ ਆਨੰਦਪੁਰ ਖਾਲੀ ਕਰਕੇ ਚਲੇ ਜਾਵਾਂਗੇ। ਸਾਡੇ ਵੱਲੋਂ ਲੜਾਈ ਬੰਦ ਹੈ, ਤੁਸੀਂ ਤੁਰਨ ਦੀ ਤਿਆਰੀ ਕਰੋ। ਸੋ ਦੁਸ਼ਮਣ ਦੇ ਨੁਮਾਇੰਦੇ ਖੁਸ਼ੀ-ਖੁਸ਼ੀ ਵਾਪਸ ਚਲੇ ਜਾਂਦੇ ਤੇ ਸਿੰਘ ਆਨੰਦਪੁਰ ਖਾਲੀ ਕਰਨ ਲਈ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਆ। ਨਗਦ ਰਕਮ ਜੋ ਵੀ ਖਜ਼ਾਨੇ ਵਿੱਚ ਸੀ, ਗੁਰਦੇਵ ਨੇ ਸਾਰੀ ਸਿੱਖਾਂ ਵਿੱਚ ਵੰਡ ਦਿੱਤੀ। ਮਾਤਾ ਗੁਜਰੀ ਜੀ ਨੇ ਆਪਣੀ ਜਮ੍ਹਾਂ ਪੂੰਜੀ ਇੱਕ ਖੁਰਜੀ ਵਿੱਚ ਪਾ ਲਈ। ਲਿਖਤੀ ਗ੍ਰੰਥ ਤੇ ਹੋਰ ਜ਼ਰੂਰੀ ਸਮਾਨ ਜੋ ਉਠਾਇਆ ਜਾ ਸਕਦਾ ਸੀ, ਉਹ ਸਿੰਘਾਂ ਨੇ ਉਠਾ ਲਿਆ। ਬਰਤਨ ਤੇ ਹੋਰ ਧਾਤਾਂ ਦਾ ਸਮਾਨ ਧਰਤੀ ਵਿੱਚ ਦੱਬ ਦਿੱਤਾ ਗਿਆ। ਤੰਬੂ, ਕਨਾਤਾ ਤੇ ਹੋਰ ਜਲਾਇਆ ਜਾਣ ਵਾਲਾ ਸਮਾਨ ਸਾਰਾ ਜਲਾ ਦਿੱਤਾ ਗਿਆ। ਵੈਰੀ ਦੇ ਹੱਥ ਆਉਣ ਜੋਗਾ ਕੁਝ ਵੀ ਪਿੱਛੇ ਨਾ ਛੱਡਿਆ ਗਿਆ ਜਿਸ ਤੋਂ ਉਸ ਨੂੰ ਕੋਈ ਲਾਭ ਪਹੁੰਚ ਸਕਦਾ ਹੋਵੇ। ਛੇ ਪੋਹ ਦੀ ਕਕਰੀਲੀ ਰਾਤ, ਆਸਮਾਨ ਬੱਦਲਾਂ ਨਾਲ ਢਕਿਆ ਹੋਇਆ ਸੀ ਤੇ ਠੰਡੀ ਹਵਾ ਚੱਲ ਰਹੀ ਸੀ। ਅੱਧੀ ਰਾਤ ਤੋਂ ਕੁਝ ਚਿਰ ਪਹਿਲਾਂ ਗੁਰਦੇਵ ਨੇ ਆਨੰਦਪੁਰ ਤੋਂ ਕੂਚ ਕੀਤਾ। ਉਸ ਸਮੇਂ ਹਜ਼ੂਰ ਦੇ ਨਾਲ ਪੰਜ ਸੌ ਯੋਧੇ ਸਨ। ਦਸ ਹਜ਼ਾਰ ਵਿੱਚੋਂ ਕੇਵਲ ਪੰਜ ਸੌ ਬਾਕੀ। ਦਇਆ ਸਿੰਘ ਤੇ ਧਰਮ ਸਿੰਘ ਦੇ ਜਥੇ ਅੱਗੇ ਅੱਗੇ ਚੱਲ ਰਹੇ ਸੀ। ਉਦੇ ਸਿੰਘ ਤੇ ਸਾਹਿਬਜ਼ਾਦਾ ਅਜੀਤ ਸਿੰਘ ਦੇ ਜਥੇ ਪਿੱਛੇ ਸਨ। ਕੁਝ ਯੋਧੇ ਖੱਬੇ ਸੱਜੇ ਚੱਲ ਰਹੇ ਸੀ। ਵਿਚਕਾਰ ਗੁਰਦੇਵ ਤੇ ਉਹਨਾਂ ਦਾ ਪਰਿਵਾਰ ਜਾ ਰਿਹਾ ਸੀ। ਰਾਤ ਦੇ ਸੰਘਣੇ ਹਨੇਰੇ ਵਿੱਚ ਭੁੱਲੀਆਂ ਰੂਹਾਂ ਨੂੰ ਰੋਸ਼ਨੀ ਦੇਣ ਵਾਲਾ ਮਨੁੱਖਤਾ ਦਾ ਗੁਰੂ ਚੱਲਿਆ ਜਾ ਰਿਹਾ ਸੀ। ਕੀਰਤਪੁਰ ਪਹੁੰਚ ਕੇ ਬਜ਼ੁਰਗਾਂ ਦੇ ਅਸਥਾਨ ਉੱਤੇ ਸੱਚੇ ਪਾਤਸ਼ਾਹ ਜਰਾ ਕੁ ਠਹਿਰੇ। ਸੂਰਜਮੱਲ ਦੇ ਪੋਤਰਿਆਂ, ਮਤਲਬ ਗੁਲਾਬ ਰਾਏ ਤੇ ਸ਼ਾਮ ਸਿੰਘ, ਉਹਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਡੇ ਵਾਸਤੇ ਦੱਸੋ ਕੀ ਹੁਕਮ ਹੈ? ਜਿੱਥੇ ਧੀਰਮੱਲ ਸਦਾ ਹੀ ਗੁਰੂ ਮਹਾਰਾਜ ਦਾ ਦੋਖੀ ਸੀ, ਉੱਥੇ ਹੀ ਸੂਰਜਮੱਲ ਦੀ ਔਲਾਦ ਹਮੇਸ਼ਾ ਆਗਿਆਕਾਰੀ ਰਹੀ ਸੀ। ਤੁਸੀਂ ਦੋਵੇਂ ਸਿਰਮੌਰ ਚਲੇ ਜਾਓ। ਮਹਾਰਾਜ ਨੇ ਸਿਰਮੌਰ ਦੇ ਰਾਜੇ ਦੇ ਨਾਮ ਹੁਕਮਨਾਮਾ ਲਿਖ ਦਿੱਤਾ ਕਿ ਉਹ ਗੁਲਾਬ ਰਾਏ ਤੇ ਸ਼ਾਮ ਸਿੰਘ ਦੇ ਗੁਜ਼ਾਰੇ ਵਾਸਤੇ ਇੱਕ ਪਿੰਡ ਦੇ ਦੇਵੇ। ਗੁਲਾਬ ਰਾਏ ਤੇ ਸ਼ਾਮ ਸਿੰਘ ਉੱਥੋਂ ਸਿਰਮੌਰ ਰਿਆਸਤ ਨੂੰ ਚਲੇ ਜਾਂਦੇ ਆ। ਗੁਰੂ ਮਹਾਰਾਜ ਕੀਰਤਪੁਰ ਤੋਂ ਰੋਪੜ ਵੱਲ ਵਧੇ। ਇੰਨੇ ਤੱਕ ਦੁਸ਼ਮਣ ਨੂੰ ਵੀ ਪਤਾ ਲੱਗ ਗਿਆ। ਉਹਨਾਂ ਸਾਰੀਆਂ ਕਸਮਾਂ ਭੁਲਾ ਕੇ ਪਿਛਲੇ ਪਾਸਿਓਂ ਧਾਵਾ ਬੋਲ ਦਿੱਤਾ। ਸਰਦਾਰ ਉਦੇ ਸਿੰਘ ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਫੌਜ ਪਿੱਛੇ-ਪਿੱਛੇ ਆ ਰਹੀ ਸੀ। ਉਹਨਾਂ ਪਿੱਛੇ ਪਰਤ ਕੇ ਅਜਿਹਾ ਜਵਾਬੀ ਹੱਲਾ ਕੀਤਾ ਕਿ ਦੁਸ਼ਮਣ ਦੇ ਪੈਰ ਉਖੜ ਗਏ। ਵੈਰੀ ਦੇ ਮਗਰ ਜਾਣ ਦੀ ਥਾਂ ਸਰਦਾਰ ਉਦੇ ਸਿੰਘ ਨੇ ਆਪਣਾ ਬਚਾਓ ਕਰਦਿਆਂ ਗੁਰਦੇਵ ਦੇ ਪਿੱਛੇ-ਪਿੱਛੇ ਜਾਣਾ ਠੀਕ ਸਮਝਿਆ। ਮਹਾਰਾਜ ਦਾ ਹੁਕਮ ਸੀ ਕਿ ਵੈਰੀ ਨੂੰ ਰੋਕਦੇ ਹੋਏ ਅੱਗੇ ਵਧਦੇ ਜਾਣਾ ਹੈ।
ਵੈਰੀ ਦਸਤੇ ਬਦਲ ਬਦਲ ਕੇ ਸਿੱਖਾਂ ਉੱਤੇ ਵਾਰ ਕਰਦੇ, ਪਰ ਅੱਗੇ ਮੂੰਹ ਦੀ ਖਾ ਕੇ ਪਿੱਛੇ ਹਟਦੇ। ਸਿੰਘ ਪਿੱਛੇ ਨੂੰ ਮੂੰਹ ਕਰਕੇ ਤੀਰ ਗੋਲੀਆਂ ਚਲਾਉਂਦੇ ਆਪਣੀ ਮੰਜ਼ਿਲ ਵੱਲ ਵਧਦੇ ਜਾ ਰਹੇ ਸੀ। ਦੋਵੇਂ ਧਿਰਾਂ ਲੜਦੇ ਭਿੜਦੇ ਸਰਸਾ ਨਦੀ ਦੇ ਕੰਢੇ ਪਹੁੰਚ ਜਾਂਦੇ ਆ। ਪਹਾੜਾਂ ਵਿੱਚ ਸਖਤ ਬਾਰਿਸ਼ ਹੋਣ ਦੇ ਕਾਰਨ ਸਰਸਾ ਵਿੱਚ ਬਹੁਤ ਚੜ੍ਹਾਅ ਆਇਆ ਹੋਇਆ ਸੀ, ਮਤਲਬ ਸਰਸਾ ਨਦੀ ਵਿੱਚ ਬਹੁਤ ਹੀ ਜ਼ਿਆਦਾ ਭਿਆਨਕ ਪਾਣੀ ਸੀ। ਛੋਟੀਆਂ-ਛੋਟੀਆਂ ਪਹਾੜੀਆਂ ਨਦੀਆਂ ਬਾਰਿਸ਼ਾਂ ਨਾਲ ਛੇਤੀ ਹੀ ਭਰ ਜਾਂਦੀਆਂ ਨੇ। ਕਈ ਵਾਰ ਉਹਨਾਂ ਵਿੱਚ ਬੜੇ ਮਾਰੂ ਚੜ੍ਹਾਅ ਜਾਂਦੇ ਆ। ਜਿੰਨੀ ਛੇਤੀ ਇਹ ਚੜ੍ਹਾਅ ਆਉਂਦੇ ਆ, ਓਨੀ ਹੀ ਛੇਤੀ ਕੁਝ ਘੰਟਿਆਂ ਵਿੱਚ ਹੀ ਉਤਰ ਜਾਂਦੇ ਆ। ਪਰ ਉਸ ਸਮੇਂ ਸਿੱਖਾਂ ਦੇ ਕੋਲ ਚੜ੍ਹਾਅ ਦੇ ਉਤਰਨ ਦੀ ਉਡੀਕਾਂ ਦਾ ਸਮਾਂ ਹੀ ਨਹੀਂ ਸੀ। ਮੁਸੀਬਤ ਬੜੀ ਭਿਆਨਕ ਸੀ। ਘੁੱਪ ਹਨੇਰੀ ਰਾਤ, ਹੱਡਾਂ ਨੂੰ ਚੀਰਦੀ ਠੰਡ ਤੇ ਬੂੰਦਾ ਬੂੰਦੀ ਹੋ ਰਹੀ ਸੀ। ਸਾਹਮਣੇ ਸਰਸਾ ਨਦੀ ਠਾਠਾਂ ਮਾਰ ਰਹੀ ਸੀ, ਪਿੱਛੇ ਲੱਖਾਂ ਵੈਰੀ ਅੰਧਾਧੁੰਦ ਗੋਲੀਆਂ ਵਰਾਉਂਦੇ ਚਲੇ ਆ ਰਹੇ ਸਨ। ਗੁਰਦੇਵ ਨੇ ਹੁਕਮ ਦਿੱਤਾ, ਭਾਈ ਉਦੇ ਸਿੰਘ ਤੇ ਅਜੀਤ ਸਿੰਘ ਦੇ ਜਥੇ ਵੈਰੀ ਦਲ ਨੂੰ ਰੋਕਣਗੇ। ਪਰਿਵਾਰ ਭਾਈ ਮਨੀ ਸਿੰਘ ਜੀ ਨਾਲ ਸਰਸਾ ਪਾਰ ਕਰਕੇ ਦਿੱਲੀ ਨੂੰ ਜਾਵੇਗਾ। ਦਿੱਲੀ ਦੇ ਕੁਝ ਸਿੰਘ ਉਹਨਾਂ ਦੇ ਨਾਲ ਹੋਣਗੇ। ਅਸੀਂ ਇੱਥੋਂ ਪਾਰ ਹੋ ਕੇ ਸਿੱਧੇ ਰੋਪੜ ਵੱਲ ਵਧਾਂਗੇ। ਜਿਹੜੇ ਸਿੰਘ ਵੀ ਨਦੀ ਤੋਂ ਪਾਰ ਹੋ ਸਕਣ, ਉਹ ਸਾਡੇ ਨਾਲ ਮਿਲਣ ਦਾ ਯਤਨ ਕਰਨਗੇ। ਗੁਰਦੇਵ ਦਾ ਹੁਕਮ ਸੁਣ ਕੇ ਤਿੰਨ ਕੁ ਸੌ ਸਿੰਘ ਵੈਰੀ ਦੇ ਪਿੱਛੇ ਛਾਤੀਆਂ ਡਾਹ ਖੜੇ ਹੋਏ। ਭਾਈ ਦਇਆ ਸਿੰਘ ਨੇ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾਂ ਦੇ ਨਦੀਓਂ ਪਾਰ ਲੰਘਣ ਦਾ ਪ੍ਰਬੰਧ ਕੀਤਾ। ਭਾਈ ਮਨੀ ਸਿੰਘ ਤੇ ਕੁਝ ਦਿੱਲੀ ਨਿਵਾਸੀ ਸਿੰਘ ਉਹਨਾਂ ਦੇ ਨਾਲ ਸਨ। ਹਜੂਰ ਦੇ ਦੋਵੇਂ ਮਹਿਲ ਰਾਹ ਦੀਆਂ ਮੁਸੀਬਤਾਂ ਝੱਲਦੇ ਦਿੱਲੀ ਪਹੁੰਚ ਜਾਂਦੇ ਆ। ਮਾਤਾ ਗੁਜਰੀ ਜੀ ਇੱਥੇ ਬਾਕੀ ਸਾਥ ਨਾਲੋਂ ਵਿਛੜ ਜਾਂਦੇ। ਛੋਟੇ ਦੋਵੇਂ ਸਾਹਿਬਜ਼ਾਦੇ ਉਹਨਾਂ ਦੇ ਹੀ ਨਾਲ ਸੀ। ਉਹਨਾਂ ਨਾਲ ਉਸ ਵੇਲੇ ਸਿਰਫ ਘਰ ਦਾ ਰਸੋਈਆ ਨੌਕਰ ਗੰਗੂ ਬ੍ਰਾਹਮਣ ਸੀ। ਗੰਗੂ ਮਾਤਾ ਜੀ ਨੂੰ ਆਪਣੇ ਨਾਲ ਪਿੰਡ ਖੇੜੀ ਲੈ ਗਿਆ। ਉਸ ਸਮੇਂ ਸਾਰੇ ਸਿੰਘਾਂ ਕੋਲ ਘੋੜੇ ਨਹੀਂ ਸਨ। ਜਿੰਨਿਆਂ ਕੋਲ ਸੀ, ਉਹਨਾਂ ਵਿੱਚੋਂ ਵੀ ਬਹੁਤੇ ਅਨੰਦਪੁਰ ਵਿੱਚ ਭੁੱਖ ਦੇ ਹੱਥੋਂ ਮਾਰੇ ਗਏ ਸੀ। ਵਧੇਰੇ ਸਿੰਘ ਪੈਦਲ ਹੀ ਸੀ। ਮਹਾਰਾਜ ਦਾ ਹੁਕਮ ਮਿਲਣ ਤੇ ਸਿੰਘ ਸਰਸਾ ਵਿੱਚ ਉਤਰ ਜਾਂਦੇ ਆ। ਕੁਝ ਤਰ ਕੇ ਪਾਰ ਹੋ ਜਾਂਦੇ, ਕੁਝ ਰੁੜ ਜਾਂਦੇ ਆ ਤੇ ਕੁਝ ਪਾਣੀ ਦੇ ਵਹਿਣ ਵਿੱਚ ਪਏ ਥੱਲੇ ਦੂਰ ਜਾ ਲੱਗਦੇ ਆ। ਸੋ ਇਸ ਤਰ੍ਹਾਂ ਸਾਰਾ ਜਥਾ ਖੇਰੂ ਖੇਰੂ ਹੋ ਜਾਂਦਾ। ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾਂ ਜੀ ਭਾਈ ਮਨੀ ਸਿੰਘ ਜੀ ਦੇ ਨਾਲ ਇੱਕ ਰਾਤ ਰੋਪੜ ਗੁਜ਼ਾਰਨ ਤੋਂ ਬਾਅਦ ਦਿੱਲੀ ਭਾਈ ਜਵਾਹਰ ਸਿੰਘ ਦੇ ਘਰ ਚਲੇ ਜਾਂਦੇ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਗੰਗੂ ਬ੍ਰਾਹਮਣ ਨਾਲ ਖੇੜੀ ਪਹੁੰਚ ਜਾਂਦੇ ਤੇ ਗੁਰੂ ਮਹਾਰਾਜ ਤੇ ਵੱਡੇ ਦੋਵੇਂ ਸਾਹਿਬਜ਼ਾਦੇ ਤੇ ਛੱਤੀ ਸਿੰਘ ਤੇ ਬਾਕੀ ਦੇ ਹੋਰ ਵੀ ਸਰਸਾ ਪਾਰ ਕਰਕੇ ਰੋਪੜ ਵੱਲ ਨੂੰ ਤੁਰ ਪੈਂਦੇ ਆ। ਅਨੰਦਪੁਰ ਤੋਂ ਲਿਆਂਦਾ ਹੋਇਆ ਬਹੁਤ ਸਾਰਾ ਸਮਾਨ ਸਰਸਾ ਵਿੱਚ ਹੀ ਰੁੜ ਜਾਂਦਾ। ਰੋਪੜ ਤੋਂ ਅੱਗੇ ਲੰਘ ਕੇ ਗੁਰੂ ਮਹਾਰਾਜ ਨਾਲ ਪੰਜ ਸਿੰਘ ਹੋਰ ਆ ਮਿਲਦੇ ਆ, ਜੋ ਕਿ ਸਰਸਾ ਕੰਢੇ ਵਿਛੜ ਗਏ ਸਨ। ਕੁਛ ਸਿੰਘ ਜੋ ਰੁੜ ਕੇ ਦੂਰ ਕਿਨਾਰੇ ਜਾ ਲੱਗੇ ਸਨ, ਉਹ ਮਹਾਰਾਜ ਨੂੰ ਫਿਰ ਵਾਪਸ ਨਹੀਂ ਮਿਲ ਪਾਉਂਦੇ।
ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਤੇ ਬਾਕੀ ਸਿੰਘ ਚਮਕੌਰ ਵਿਖੇ ਕਿਵੇਂ ਦੁਸ਼ਮਣ ਦਾ ਮੁਕਾਬਲਾ ਕਰਦੇ ਆ ਅਤੇ ਇਸ ਤੋਂ ਇਲਾਵਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਕਿਵੇਂ ਸ਼ਹੀਦ ਹੁੰਦੇ ਆ, ਇਹ ਸਾਰਾ ਇਤਿਹਾਸ ਆਪਾਂ ਅਗਲੀਆਂ ਵੀਡੀਓ ਵਿੱਚ ਦੱਸਾਂਗੇ। ਸੋ ਉਸ ਸਮੇਂ ਤੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਉਹ ਆਉਣ ਵਾਲੀਆਂ ਵੀਡੀਓ ਦਾ ਤੁਹਾਨੂੰ ਪਤਾ ਲੱਗ ਸਕੇ। ਤੇ ਅੱਜ ਦੀ ਇਸ ਵੀਡੀਓ ਨੂੰ ਤੁਸੀਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਅਗਲੀਆਂ ਇਤਿਹਾਸਕ ਵੀਡੀਓ ਦੇ ਨਾਲ। ਆਪਣਾ ਧਿਆਨ ਰੱਖਿਓ। ਧੰਨਵਾਦ।